बेशक नशे दे लगाम कसन लरकार पुलिस लगातार जुटी नजर आ रही है लेकिन इस नशे कारण नौजवाना दिया मौता दौत दा सिलसिला रुक ना नहीं ले रहा ਤਾਜ਼ਾ ਮਾਮਲਾ ਪਟਾਲਾ ਚੇਰੋ ਸਿਨੇਮਾ ਗਰਾਊਂਡ ਵਿੱਚ ਉਸ ਵੇਲੇ ਦੇਖਣ ਨੂੰ ਮਿਲਿਆ ਜਦੋਂ ਉੱਥੇ ਕੁਝ ਲੋਕਾਂ ਨੇ ਨਸ਼ੇ ਦੀ ਓਵਰਡੋਜ਼ ਨਾਲ ਮ੍ਰਿਤ ਨੌਜਵਾਨ ਦੀ ਲਾਸ਼ ਨੂੰ ਦੇਖਿਆ ਲੋਕਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਮ੍ਰਿਤਕ ਨੌਜਵਾਨ ਦੇ ਹੱਥ ਕੋਲ ਲੱਗੀ ਨਸ਼ੇ ਦੀ ਸਰਿੰਜ ਵੀ ਦਿਖਾਈ ਦਿੱਤੀ ਮੇਰੇ ਕੋ ਇੰਟੀਮੀਸ਼ਨ ਆਈ ਹੈ ਅੱਭੀ ਇੱਕ ਨੌਜਵਾਨ ਆ ਉਹਦੀ ਡੈਥ ਹੋਈ ਆ ਤੇ ਅਜੇ ਉਹਦੀ ਆਈਡੈਂਟੀਫਿਕੇਸ਼ਨ ਨਹੀਂ ਹੋਈ ਤੇ ਸਾਡਾ ਫਸਟ ਹੋਊਗਾ ਵੀ ਉਹਦੀ ਆਇਡੈਂਟੀਫਿਕੇਸ਼ਨ ਕਰਵਾਈ ਜਾਵੇ ਉਹਦਾ ਪ੍ਰੋਸੈਸ ਹੁੰਦਾ 3 ਦਿਨ ਦਾ 72 ਆਵਰਸ ਦਾ ਔਰ 72 ਆਵਰਸ ਦਾ ਪ੍ਰੋਸੈਸ ਅਸੀਂ ਰੱਖ ਕੇ ਤੇ ਉਹਦੀ ਪਹਿਲਾਂ ਆਇਡੈਂਟੀਫਿਕੇਸ਼ਨ ਕਰਵਾ ਕੇ ਤੇ ਉਹਦੇ ਪੇਰੈਂਟਸ ਦਾ ਬਿਆਨ ਲਿਖ ਕੇ ਲੋੜੀਂਦੀ ਕਾਰਵਾਈ ਅਮਲ 'ਚ ਲਿਆਵਾਂਗੇ ਇਸ ਤੋਂ ਇਲਾਵਾ ਦੌਰਾਨੇ ਪੋਸਟਮਾਰਟਮ ਅਸੀਂ ਜੋ ਰਿਕੁਆਇਰਡ ਐਕਸ਼ਨਸ ਹੈਗੇ ਆ ਤਾਂ ਕਿ ਪ੍ਰੋਪਰ ਵੈਰੀਫਾਈ ਕਰਨ ਲਈ ਕਿ ਉਹਦੀ ਡੈਥ ਕਿਵੇਂ ਹੋਈ ਆ ਕਿੰਨਾ ਕਾਰਨ ਕਰਕੇ ਹੋਈ ਕਿਸੇ ਬਿਮਾਰੀ ਕਰਕੇ ਹੋਈ ਆ ਜਾਂ ਉਹ ਕਿਸੇ ਨਸ਼ੇ ਕਾਰਨ ਹੋਈ ਆ ਉਹਦਾ ਵਿਸਤਰਾ ਵਗੈਰਾ ਕਢਾ ਕੇ ਅਸੀਂ ਪ੍ਰੋਪਰ ਐਕਸ਼ਨ ਲਵਾਂਗੇ ਸਰ ਜੋ ਇੱਥੇ ਲੋਕ ਆਸ-ਪਾਸ ਰਹਿੰਨ ਵਾਲੇ ਉਹ ਕਹਿੰਦੇ ਕਿ ਲਗਾਤਾਰ ਹੀ ਨੌਜਵਾਨ ਬਾਹਰੋਂ ਆ ਕੇ ਜਾਂ ਲੋਕਲ ਨੌਜਵਾਨ ਵੀ ਇਸ ਜਗ੍ਹਾ ਤੇ ਨਸ਼ਾ ਕਰਦੇ ਆ ਕਈ ਵਾਰ ਪੁਲਿਸ ਨੇ ਵੀ ਛਾਪਾ ਮਾਰਿਆ ਵਾ ਜੀ ਪਰ ਹਾਲੇ ਤੱਕ ਕੋਈ ਕਈ ਤਰੀਕੇ ਦੀ ਕਾਰਵਾਈ ਨਹੀਂ ਹੋਈ ਜਦਾ ਨਤੀਜਾ ਅੱਜ ਇਹ ਆ ਕਿ ਨੌਜਵਾਨ ਦੀ ਮੌਤ ਹੋ ਗਈ ਦੇਖੋ ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਹੈਗੇ ਆ ਉਹਨਾਂ ਦੇ ਖਿਲਾਫ ਅਸੀਂ ਡੈਫੀਨੇਟਲੀ ਆ ਪਿੱਛੇ ਜੇ ਤੁਸੀਂ ਦੇਖਿਆ ਵੀ ਆ ਅਸੀਂ ਸਾਰੇ ਥਾਣਿਆਂ ਨੇ ਐਫਰਟ ਕਰਕੇ ਨਸ਼ਾ ਛਡਾਊ ਇੱਕ ਸਪੈਸ਼ਲ ਸਿਵਲ ਹਸਪੀਟ ਇਹ ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਣਿਆਂ ਨੇ ਜਿਹੜੇ ਆ ਜਿਹੜੇ ਬੰਦੇ ਵਿਅਕਤੀ ਨਸ਼ਾ ਕਰਨ ਵਾਲੇ ਸੀ ਉਹਨਾਂ ਨੂੰ ਉੱਥੇ ਦਾਖਲ ਕਰਵਾਇਆ ਲੋੜਿੰਦੀ ਕਾਨੂੰਨੀ ਕਾਰਵਾਈ ਕਰਕੇ ਅਸੀਂ ਡੈਫੀਨੇਟਲੀ ਉਹਦੇ ਵਿੱਚ ਐਫਰਟ ਕਰ ਰਹੇ ਹਾਂ ਪਰੰਤੂ ਜਿਹੜੀ ਇਹ ਸਮੱਸਿਆ ਆ ਇਕਦਮ ਨਹੀਂ ਖਤਮ ਹੋਣੀ ਅਸੀਂ ਪੂਰੀ ਤਰ੍ਹਾਂ ਇਹਦੇ ਸਰਗਰਮ ਤੌਰ ਤੇ ਐਫਰਟ ਕਰ ਰਹੇ ਹਾਂ ਜਿਹੜੇ ਵੇਚ ਰਹੇ ਉਹਨਾਂ ਤੇ ਅਸੀਂ ਐਫਆਈਆਰਸ ਵੀ ਕਰ ਰਹੇ ਹਾਂ ਅੱਜ ਵੀ ਅਸੀਂ ਇੱਕ ਐਫਆਈਆਰ ਕੀਤੀ ਆ ਗਾਂਧੀ ਗਾਮ ਤੇ ਕੰਟੀਨਿਊਸਲੀ ਅਸੀਂ ਐਫਰਟ ਕਰ ਰਹੇ ਹਾਂ ਇਹ ਭਾਜੀ ਬਾਹਰਲਾ ਸਿਲਮਾ ਪੈਂਦਾ ਹੈ ਬਟਾਲੇ 'ਚ ਇੱਕ লাশ ਬਰਾਮਦ ਹੋਈ ਹੈ ਉਹ ਨਹੀਂ ਮੁਲਾਜ਼ਮ ਸਾਹਿਬ ਸਾਡੇੋਂ ਤੋਂ ਪਹਿਲਾਂ ਹੀ ਆਏ ਨੇ ਪੱਤਰਕਾਰ ਵੀ ਸਾਡੇ ਤੋਂ ਪਹਿਲਾਂ ਹੀ ਪਹੁੰਚੇ ਸੀ ਆਣ ਕੇ ਵੇਖਿਆ ਹਾਲਾਤ ਇੰਨੇ ਮਾੜੇ ਨਸ਼ੇ ਦੇ ਕਾਰਨ ਇੱਕ ਨੌਜਵਾਨ ਦੀ লাশ ਇੱਥੇ ਪਈ ਵੇਖੀ ਆ ਹਾਲਾਤ ਇੰਨੇ ਮਾੜੇ ਨੇ ਇਥੋਂ ਦੇ ਕਿ ਦਿੱਲੀ ਇੱਥੇ ਮੇਰੇ ਖਿਆਲ ਨਾਲ ਹਜ਼ਾਰਾਂ ਦੇ ਹਿਸਾਬ ਨਾਲ ਆਣ ਕੇ 14000 ਵੱਧ ਨਸ਼ਾ ਕਰਦੇ ਨੇ ਆਣ ਕੇ ਇਹ ਪ੍ਰਸ਼ਾਸਨ ਨੂੰ ਬੇਨਤੀ ਆ ਕੇ ਥੋੜਾ ਜਿਹਾ ਧਿਆਨ ਦਿੱਤਾ ਜਾਵੇ ਔਰ ਬਟਾਲੇ ਦੇ ਵਿੱਚ ਨਸ਼ਾ ਇੰਨਾ ਵਿਕ ਰਿਹਾ ਹੈ ਟਿਕਟਾ ਵਾਂਗੂ ਨਸ਼ਾ ਵਿਕ ਰਿਹਾ ਹਰ ਜਗ੍ਹਾ ਨਸ਼ਾ ਵਿਕ ਰਿਹਾ ਜੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਕੋਈ ਕਹਦੀ ਜੋ ਮੈਰੀ ਨਹੀਂ ਆ ਕੋਈ ਜੋ ਮੈਰੀ ਸਮਝਦਾ ਨਹੀਂ ਆ ਬਾਕੀ ਇਹ ਇੱਕ ਚੀਜ਼ ਕਹਿੰਦੇ ਆ ਕਿ ਪੰਜਾਬ ਦੀ ਜਵਾਨੀ ਨਸ਼ੇ ਚ ਖਤਮ ਹੋ ਰਹੀ ਆ ਆ ਤੁਹਾਡੇ ਸਾਹਮਣੇ ਖਲਾਤ ਨੇ লাশ ਬਰਾਮਦ ਹੋਈ ਏ ਇਥੋਂ ਇਹ ਨੌਜਵਾਨ ਪਤਾ ਨਹੀਂ ਕਿਥੋਂ ਦਾ ਬਟਾਲੇ ਦਾ ਬਾਹਰ ਦਾ ਅੰਦਰ ਦਾ ਵਾ ਇਹ ਨਹੀਂ ਪਤਾ ਬਾਕੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਲੈ ਕੇ ਗਏ ਨੇ ਉਹਨੇ ਕੋ ਕਰਨਗੇ ਕਾਰਵਾਈ ਪਹਿਚਾਨ ਹੋ ਚੁੱਕੀ ਏ ਇਹਦੇ ਨੌਜਵਾਨ ਨਹੀਂ ਅਜੇ ਤੱਕ ਕੋਈ ਪਹਿਚਾਨ ਨਹੀਂ ਆ ਦੇਖਿਆ ਕਿੰਨੀ ਕੋ ਉਮਰ ਲੱਗਦੀ ਏ ਕੋਈ 30 32 ਦੇ ਲਾਗੇ ਚੱਕੇ ਹੋਗਾ ਇਸ ਜਗ੍ਹਾ ਦੇ ਉੱਤੇ ਲਗਾਤਾਰ ਹੀ ਨੌਜਵਾਨ ਨਸ਼ਾ ਕਰਦੇ ਆ। ਭਾਜੀ, ਡੇਲੀ ਡੇਲੀ ਸਵੇਰ ਤੋਂ ਚੱਲੂ ਹੋ ਜਾਂਦਾ 10 ਵਜੇ ਤੋਂ। ਰਾਤ ਦੇ 10 ਵਜੇ ਜਾਂਦੇ ਮੇਰੇ ਸਾਬ ਨੂੰ। ਦੋ ਚਾਰ ਵਾਰੀ ਮੁਲਾਜ਼ਮ ਅੱਗੇ ਆਏ ਵੀ ਪੁਲਿਸ ਨੂੰ ਵੀ ਭੇਜਿਆ ਸੀ। ਇੱਥੇ ਮਾਰਿਆ ਚੱਕਰ ਉਹ ਨਾ ਭਜਾਏ ਵੀ ਉਹਨਾਂ ਨੇ ਆਣ ਕੇ। ਪਰ ਅੱਜ ਇਹਦੇ ਹਾਲਾਤ ਵੇਖ ਲਓ ਕਿ ਨਸ਼ਾ ਇੱਥੇ ਇਦਾਂ ਟਿਕ ਟਕ ਹੋਊ ਆ। ਬਾਕੀ ਆ ਸਨਿੰਜਾ ਤੁਹਾਡੇ ਸਾਹਮਣੇ ਹੀ ਆ। ਕਵਰ ਕਵਰ ਕਰੋ ਉੱਥੇ ਪਤਾ ਲੱਗ ਜਾਣਾ ਸਾਰਾ ਹੀ। ਕਰ ਵੀ ਜੇ ਆਪਾਂ ਸ਼ਾਇਦ ਤਲੰਗਰ ਨੇ ਹੀ ਤੇ ਨਾ ਭੀੜ ਜੀ ਬਣੀ ਤੇ ਵੇਖਣਾ ਇਹ ਕੀ ਗੱਲ ਹੈ। ਪਤਾ ਲੱਗਾ ਵੀ ਇੱਥੇ ਯਾਰ ਵੇਖ ਕੇ ਬੜਾ ਦੁੱਖਜਾ ਹੋਇਆ ਦੁੱਖਜਾ ਇਸ ਕਰਕੇ ਹੋਇਆ ਵੀ ਯਾਰ ਸਾਰੇ ਨਸ਼ੇ ਦੇ ਆ ਜਿਹੜੇ ਵੇਚਦੇ ਆ ਜਾਂ ਕੁਝ ਵੀ ਕਰਦੇ ਆ ਜਾਂ ਪੁਲਿਸ ਵੀ ਜਿੱਦਾਂ ਵੀ ਆ ਇਹ ਚੀਜ਼ ਨੂੰ ਰੋਕੋ ਰੋਕੋ ਕੱਲੋਂ ਸਾਡੇ ਕਿਸੇ ਘਰ ਅੱਗ ਲੱਗੀ ਕੱਲ ਸਾਡੇ ਘਰ ਵੀ ਅੱਗ ਲੱਗ ਸਕਦੀ ਹੈ ਇਹ ਨਸ਼ੇ ਨਾਲ ਨੌਜਵਾਨ ਦੀ ਮੌਤ ਹੈ ਨੌਜ ਹਾਂਜੀ ਨਸ਼ੇ ਨਾਲ ਹੋਈ ਜੀ ਕਿਉਂਕਿ ਤੁਸੀਂ ਨੀਜਾ ਪੰਜਾਬੀ ਸਭ ਕੁਝ ਪਿਆ ਜੀ